ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਸਤਾਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਹੋ ਚੁੱਕਿਆ। ਬੀਤੀ ਰਾਤ ਪੰਜਾਬ, ਜੰਮੂ ਕਸ਼ਮੀਰ ਤੇ ਹਿਮਾਚਲ ਦੇ ਬਹੁਤੇ ਖੇਤਰਾਂ ਦੇ ਵਿੱਚ ਤੇਜ਼ ਧੂੜ ਹਨੇਰੀ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲਿਆ ਸੀ ਤੇ ਇਸ ਦੇ ਨਾਲ ਮਾਝੇ, ਦੁਆਬੇ ਤੇ ਪੁਆਧ ਦੇ ਇਲਾਕੇ ਵਿੱਚ ਪੰਜਾਬ ਦੇ ਜਿਹੜਾ ਗਰਜ ਚਮਕ ਨਾਲ ਹਲਕੇ ਦਰਮਿਆਨੀ ਮੀਂਹ ਦੀਆਂ ਟੁੱਟਵੀਆਂ ਕਾਰਵਾਈਆਂ ਵੀ ਦੇਖਣ ਨੂੰ ਮਿਲੀਆਂ। ਤੇ ਅੱਗੇ ਆਉਂਦੇ ਦਿਨਾਂ ਲਈ ਵੀ ਅਠਾਰਾਂ, ਉੱਨੀ, ਵੀਹ ਅਪ੍ਰੈਲ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਲਈ ਜਿਹੜਾ ਮੀਂਹ ਹਨੇਰੀ ਦਾ ਅਲਰਟ ਰਹੂਗਾ। ਇੱਕ ਦੋ ਵਾਰ ਵੱਡੇ ਪੱਧਰ ਤੇ ਹਨੇਰੀ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਕੱਲ ਅਠਾਰਾਂ ਅਪ੍ਰੈਲ ਤੋਂ ਪੂਰੇ ਦੱਖਣ ਪੂਰਬੀ ਹਵਾਵਾਂ ਜਿਹੜੀਆਂ ਪੂਰੇ ਦੀ ਹਵਾ ਗੀ ਉਹ ਪੰਜਾਬ ਤੱਕ ਪਹੁੰਚਣੀ ਸ਼ੁਰੂ ਹੋ ਜਾਣੀ ਹੈ, ਜਿਹੜੀ ਕਿ ਬੰਗਾਲ ਦੀ ਖਾੜੀ ਤੋਂ ਚੱਲ ਕੇ ਆਊਗੀ। ਅਗਲੇ ਦੋ ਤਿੰਨ ਦਿਨ ਇਸੇ ਤਰ੍ਹਾਂ ਲਗਾਤਾਰ ਹਵਾ ਚੱਲਦੀ ਰਹਿਣੀ ਹੈ ਦੱਖਣ ਪੂਰੇ ਦੀ, ਜਿਸ ਦੇ ਕਰਕੇ ਨਤੀਜੇ ਵਜੋਂ ਨਮੀ ਵਿੱਚ ਵਾਧਾ ਹੋਊਗਾ ਤੇ ਹਾਈ ਕੈਪ ਇੰਡੈਕਸ ਵਧਣ ਦੇ ਕਾਰਨ ਬਹੁਤੇ ਖੇਤਰਾਂ ਵਿੱਚ ਅਠਾਰਾਂ ਅਪ੍ਰੈਲ ਦੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਤੇਜ਼ ਧੂੜ ਹਨੇਰੀ ਨੂੰ ਸੱਦਾ ਦੇ ਸਕਦੇ ਹੈਗੇ। ਮੀਂਹ ਦੀ ਕਾਰਵਾਈ ਟੁੱਟਵੀਂ ਰਹੂਗੀ, ਪਰ ਹਨੇਰੀ ਬਹੁਤੇ ਖੇਤਰਾਂ ਨੂੰ ਆਪਣੀ ਲਪੇਟ 'ਚ ਲੈ ਸਕਦੀ ਹੈ। ਅਠਾਰਾਂ, ਉੱਨੀ, ਵੀਹ ਅਪ੍ਰੈਲ ਇਸ ਤਰ੍ਹਾਂ ਦਾ ਮਾਹੌਲ ਰਹਿ ਸਕਦਾ। ਅਠਾਰਾਂ ਤੇ ਉੱਨੀ ਅਪ੍ਰੈਲ ਨੂੰ ਬਹੁਤੇ ਖੇਤਰਾਂ ਵਿੱਚ ਮੀਂਹ ਹਨੇਰੀ ਦੀ ਕਾਰਵਾਈ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਵਿੱਚ। ਉਸ ਤੋਂ ਬਾਅਦ ਵੀਹ ਅਪ੍ਰੈਲ ਨੂੰ ਕਾਰਵਾਈ ਥੋੜੀ ਘਟਣ ਦੀ ਸੰਭਾਵਨਾ, ਪਰ ਹਨੇਰੀ ਦੀ ਸੰਭਾਵਨਾ ਜਿਹੜੀ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਉਹ ਲਗਾਤਾਰ ਬਣੀ ਰਹਿਣੀ ਹੈ। ਵੀਹ ਅਪ੍ਰੈਲ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਇਲਾਕਿਆਂ ਵਿੱਚ ਕਿਤੇ ਕਿਤੇ ਟੁੱਟਵੀਆਂ ਕਾਰਵਾਈਆਂ ਜਾਰੀ ਰਹਿ ਸਕਦੀਆਂ ਨੇ ਤੇ ਜੰਮੂ ਕਸ਼ਮੀਰ ਤੋਂ ਹਿਮਾਚਲ ਤੱਕ ਵੀ ਮੀਂਹ ਦੀ ਟੁੱਟਵੀਂ ਕਾਰਵਾਈ ਜਿਹੜੀ ਬਹੁਤੇ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੀ ਆ।